ਅੱਜ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਨੇ ਕਲਾ ਪ੍ਰੀਸ਼ਦ ਦੇ ਚੇਅਰਮੈਨ, ਕਲਾ ਪ੍ਰੀਸ਼ਦ ਚੰਡੀਗੜ੍ਹ ਦੇ ਚੇਅਰਮੈਨ ਸਰਦਾਰ Swarnjit Singh ਸਵੀ ਜੀ। ਤੇ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਸੁਰਜੀਤ ਪਾਤਰ ਜੀ ਦਾ ਜਨਮ ਹੈ ਚੌਦਾਂ ਜਨਵਰੀ ਨੂੰ ਆ ਰਿਹਾ ਤੇ ਉਹ ਜਨਮ ਦਿਨ ਵੀ ਬੜੀ ਧੂਮਧਾਮ ਨਾਲ ਮਨਾ ਮਨਾਇਆ ਜਾ ਰਿਹਾ। ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਸੁਰਜੀਤ ਪਾਤਰ ਜੀ ਦੀਆਂ ਯਾਦਾਂ ਬਾਰੇ, ਉਹਨਾਂ ਨਾਲ ਮੇਲ ਮਿਲਾਪ ਸਵੀ ਜੀ ਦਾ ਕਿੱਦਾਂ ਹੋਇਆ, ਤੇ ਇਹਨਾਂ ਨਾਲ ਸਾਰੀ ਗੱਲਬਾਤ ਸੁਰਜੀਤ ਪਾਤਰ ਜੀ ਦੇ ਨਾਲ ਆਧਾਰਿਤ ਹੋਵੇਗੀ। ਸਤਿ ਸ਼੍ਰੀ ਅਕਾਲ Swarnjit Savi ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਸਰ ਕੀ ਹਾਲ, ਠੀਕ ਠਾਕ ਹੋ?
ਬਹੁਤ ਵਧੀਆ, ਫਸਟ ਕਲਾਸ।
ਤੇ ਅੱਜ ਅਸੀਂ ਪਾਤਰ ਸਾਹਿਬ ਦੀਆਂ ਯਾਦਾਂ ਤੁਹਾਡੇ ਨਾਲ, ਤੁਹਾਡੀਆਂ ਜਿਹੜੀਆਂ ਯਾਦਾਂ ਨੇ ਉਹ ਦਰਸ਼ਕਾਂ ਨਾਲ ਤੁਸੀਂ ਸਾਂਝੀਆਂ ਕਰੋ।
ਹੂੰ ਜੀ। ਸੁਰਜੀਤ ਪਾਤਰ ਜੀ ਮੇਰੇ ਗੁਰੂ ਵੀ ਨੇ, ਦੋਸਤ ਵੀ ਨੇ।
ਜੀ ਜੀ।
ਅਤੇ ਮੈਂ ਜਦੋਂ ਉਹਨਾਂ ਨੂੰ ਪਹਿਲਾਂ ਮਿਲਿਆ ਉੱਨੀ ਸੌ ਉਨਾਸੀ ਅੱਸੀ ਦੇ ਆਸ-ਪਾਸ, ਅਤੇ ਉਦੋਂ ਮੈਂ ਉਹਨਾਂ ਦਾ ਇੱਕ ਪ੍ਰਸ਼ੰਸਕ ਦੇ ਤੌਰ 'ਤੇ ਉਹਨਾਂ ਨੂੰ ਮਿਲਣ ਗਿਆ ਘਰੇ, ਕਿਉਂਕਿ ਉਹਨਾਂ ਦੀਆਂ ਕਵਿਤਾਵਾਂ ਪੜ੍ਹਦਾ ਸੀ।
ਜੀ ਜੀ ਜੀ।
ਅਤੇ ਉਸ ਵੇਲੇ ਇੱਕ ਪ੍ਰਸ਼ੰਸਕ ਵਾਂਗੂ ਮੈਂ ਮਿਲਿਆ, ਜਿਹੜਾ ਕਿ ਰਿਸ਼ਤਾ ਉਦੋਂ ਬਾਅਦ ਹੌਲੀ ਹੌਲੀ ਗ੍ਰੈਜੂਅਲੀ ਉਹ ਵੱਧਦਾ ਗਿਆ, ਉਹ ਨੇੜਤਾ ਵੱਧਦੀ ਗਈ।
ਜੀ।
ਅਤੇ ਫਿਰ ਮੈਂ ਉਹਨਾਂ ਦਾ ਤੁਸੀਂ ਲਾਓ ਵੀ ਅੱਸੀ ਤੋਂ ਬਾਅਦ ਪਚਾਸੀ 'ਚ ਸਾਡੀ ਇੱਕ ਪਹਿਲੀ ਕਿਤਾਬ ਆਉਂਦੀ ਹੈ, ਜਿਹਦੇ 'ਚ ਅਸੀਂ ਤਿੰਨ ਪੋਇਟ ਹਾਂ, ਅਤੇ ਉਹਦੇ ਪ੍ਰੀਫੇਸ ਲਈ ਅਸੀਂ ਫਿਰ ਤਿੰਨੇ ਜਾਣੇ ਪਾਤਰ ਸਾਹਿਬ ਨੂੰ ਕਹਿੰਦੇ ਹਾਂ।
ਜੀ ਹੂੰ ਜੀ।
ਅਤੇ ਉਸ ਤੋਂ ਬਾਅਦ ਉਹ ਜਿਹੜਾ ਰਿਸ਼ਤਾ ਵਾ, ਉਹ ਅਸੀਂ ਕਹਿ ਸਕਦੇ ਹਾਂ ਕਿ ਦੋ ਕਵੀਆਂ ਦਾ ਰਿਸ਼ਤਾ ਹੋ ਗਿਆ।
ਜੀ ਜੀ।
ਅਤੇ ਉਹ ਲਗਾਤਾਰ ਉਹ ਉਹਦੇ 'ਚ ਵਾਧਾ ਹੁੰਦਾ ਰਿਹਾ, ਨੇੜਤਾ 'ਚ ਵਾਧਾ ਹੁੰਦਾ ਰਿਹਾ, ਆਪਸੀ ਅੰਡਰਸਟੈਂਡਿੰਗ, ਉਹਨਾਂ ਦੀ ਰਾਏ ਹਰ ਵੇਲੇ ਬਹੁਤ ਕਲੋਜ਼ਲੀ ਉਹਨਾਂ ਨੂੰ, ਉਹਨਾਂ ਦੀ ਕਵਿਤਾ ਨੂੰ, ਉਹਨਾਂ ਦੀ ਪਰਸਨੈਲਿਟੀ ਨੂੰ ਸਮਝਣ ਦਾ ਮੈਨੂੰ ਮੌਕਾ ਮਿਲਿਆ।
ਹੂੰ ਜੀ।
ਜਾਣੀ ਕਹੋ ਵੀ ਚਾਲੀ ਬਿਆਲੀ ਸਾਲਾਂ ਤੋਂ ਮੈਂ ਉਹਨਾਂ ਦੀ ਸੰਗਤ 'ਚ ਹਾਂ।
ਜੀ।
ਇਸ ਦੌਰਾਨ ਜਿਹੜੀਆਂ ਮੈਨੂੰ ਬਹੁਤ ਖਾਸ ਗੱਲਾਂ ਉਹਨਾਂ ਦੀਆਂ ਲੱਗਦੀਆਂ ਨੇ,
ਹੂੰ
ਉਹ ਇਹ ਨੇ ਕਿ ਐਜ਼ ਏ ਪੋਇਟ ਪਾਤਰ ਸਾਹਿਬ ਇੱਕ ਸੰਤ ਕਵੀ ਵਰਗਾ ਉਹਨਾਂ ਦਾ ਰੁਤਬਾ ਹੈ, ਕਿ ਉਹਨਾਂ ਦਾ ਜਿਹੜਾ ਚਿੰਤਨ ਮੰਥਨ ਆ ਉਹ ਉਹਦਾ ਬਹੁਤ ਵੱਡਾ ਕੈਨਵਸ ਆ।
ਜੀ ਜੀ ਹੂੰ ਹੂੰ
ਅਤੇ ਉਹ ਬਿਲਕੁਲ ਜਿਵੇਂ ਅਸੀਂ ਰਿਗਵੇਦ ਦੇ ਵਿੱਚ ਮਤਲਬ ਕਵੀ ਨੂੰ ਰਿਸ਼ੀ ਕਹਿੰਦੇ ਆ, ਅਤੇ ਉਹ ਸਾਡੇ ਰਿਸ਼ੀ ਕਵੀ ਸੀਗੇ, ਸੰਤ ਕਵੀ ਸੀ।
ਜੀ ਜੀ ਜੀ
ਅਤੇ ਉਹਨਾਂ ਦਾ ਔਰਾ ਇੰਨਾ ਵੱਡਾ ਕਿ ਸਾਰੇ ਸੰਸਾਰ ਦੇ ਵਿੱਚ ਉਹਨਾਂ ਨੂੰ ਜਾਣਦੇ ਨੇ ਲੋਕ, ਉਹਨਾਂ ਦੀ ਕਵਿਤਾ ਨੂੰ ਜਾਣਦੇ ਆ।
ਹੂੰ ਹੂੰ
ਸਾਡੇ ਹਿੰਦੁਸਤਾਨ ਦੀਆਂ ਸਾਹਿਤ ਅਕੈਡਮੀ ਵੱਲੋਂ ਚੌਵੀ ਲੈਂਗੁਏਜਸ ਨੇ ਜਿਹੜੀਆਂ ਇੰਟਰੈਕਟ ਕਰਦੀਆਂ ਨੇ ਇੱਕ ਸਾਂਝੇ ਪਲੈਟਫਾਰਮ 'ਤੇ।
ਹੂੰ ਹੂੰ ਜੀ
ਉਹ ਸਾਰੇ ਲੈਂਗੁਏਜਸ ਦੇ ਜਿਹੜੇ ਰਾਈਟਰਸ ਨੇ ਉਹ ਪਾਤਰ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਨੇ।
ਜੀ ਜੀ
ਉਹ ਅਕਸਰ ਉਹਨਾਂ ਦੀ ਰਾਏ ਲੈਂਦੇ ਆ, ਉਹਨਾਂ ਬਾਰੇ ਉਹਨਾਂ ਡਿਸਕਸ਼ਨਸ ਹੁੰਦੀਆਂ ਨੇ ਅਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਦੀਆਂ ਟਰਾਂਸਲੇਸ਼ਨ ਨਾਲ ਵੀ ਜੁੜੀਆਂ ਹੋਈਆਂ ਨੇ।
ਹੂੰ
ਸੋ ਪਾਤਰ ਸਾਹਿਬ ਮੇਰੇ ਲਈ ਇੱਕ ਬਹੁਤ ਵੱਡੀ ਸ਼ਖਸੀਅਤ ਆ, ਇਕੱਲੇ ਮੇਰੇ ਲਈ ਨਹੀਂ, ਸਾਰੇ ਪੰਜਾਬੀ ਸਾਹਿਤ ਦੇ, ਸਾਰੇ ਪੰਜਾਬ ਲਈ ਬਹੁਤ ਵੱਡੇ ਸ਼ਾਇਰ ਨੇ, ਸ਼ਖਸੀਅਤ ਨੇ, ਥਿੰਕਰ ਨੇ।
ਹੂੰ ਹੂੰ ਹੂੰ
ਉਹਨਾਂ ਦਾ ਜਿਹੜਾ ਲਿਖਣਾ ਵੀ ਆ, ਉਹ ਇੱਕ ਚਿੰਤਨੀ ਸੁਭਾਅ ਦਾ, ਮਤਲਬ ਉਹ ਇੱਕ ਫਿਲਾਸਫਰ ਦੀ ਤਰ੍ਹਾਂ ਸੋਚਦੇ ਨੇ, ਫਿਲਾਸਫਰ ਵਾਂਗੂ ਲਿਖਦੇ ਨੇ।
ਹੂੰ ਹੂੰ ਹੂੰ
ਸੋ ਇਹ ਸਾਡੇ ਲਈ ਸਾਰਿਆਂ ਲਈ ਬਹੁਤ ਮਾਣ ਦੀ ਗੱਲ ਆ ਕਿ ਅਸੀਂ ਉਹਨਾਂ ਦੀ ਸੰਗਤ 'ਚ ਇੰਨੇ ਸਾਲ ਗੁਜ਼ਾਰੇ ਨੇ ਅਤੇ ਬਹੁਤ ਕੁਝ ਸਿੱਖਿਆ ਉਹਨਾਂ ਤੋਂ।
ਜੀ
ਸਿੱਖਣ ਦੀਆਂ ਗੱਲਾਂ 'ਚ ਮੈਂ ਇੱਕ ਬਹੁਤ ਮੈਨੂੰ ਵਿਸ਼ੇਸ਼ ਗੱਲ ਯਾਦ ਆਉਂਦੀ ਆ
ਜੀ
ਕਿ ਉੱਨੀ ਸੌ ਪਚਾਨਵੇਂ ਛਿਆਨਵੇਂ 'ਚ ਉਹਨਾਂ ਨੇ ਇੱਕ ਲੰਬੀ ਕਵਿਤਾ ਲਿਖਣੀ ਸ਼ੁਰੂ ਕੀਤੀ।
ਠੀਕ।
ਮੈਂ ਉਹਨਾਂ ਤੇ ਗੱਲ ਤਹੱਮਲ ਦੀ, ਸਬਰ ਦੀ, ਪੇਸ਼ੈਂਸ ਦੀ, ਆਪਣੇ ਆਪ ਨੂੰ ਵਾਰ-ਵਾਰ ਐਡੀਟਿੰਗ ਕਰਨ ਦੀ ਗੱਲ ਕਰਦਾ,
ਜੀ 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 ਜੀ
ਪਰ ਉਹ ਤੀਹ ਸਾਲ ਲੰਘ ਗਏ ਉਹਨੂੰ, ਕਦੇ ਉਹਨਾਂ ਨੇ ਉਹ ਕਵਿਤਾ ਨਹੀਂ ਸੁਣਾਈ। ਅਸੀਂ ਕਈ ਵਾਰੀ ਕਿਹਾ ਵੀ ਪਾਤਰ ਸਾਹਿਬ ਉਸ ਕਵਿਤਾ 'ਚੋਂ ਕੁਛ ਵੀ ਕਿਸ ਤਰ੍ਹਾਂ ਦੀ ਆ, ਬਸ ਲਿਖ ਰਿਹਾ ਮੈਂ ਜੀ, ਇਸ ਤਰ੍ਹਾਂ ਕਹਿਣਾ।
ਹੂੰ ਹੂੰ ਜੀ। ਕਿੰਨਾ ਲੰਬਾ ਸਮਾਂ, ਕਿੰਨਾ ਸਬਰ ਸੰਤੋਖ ਜੀ।
ਅਤੇ ਪਿਛਲੇ ਪਿਛਲੇ ਸਾਲ ਕਹੋ ਕਿ ਮਤਲਬ ਅਠਾਈ ਤੀਹ ਸਾਲਾਂ ਬਾਅਦ ਇੱਕ ਦਿਨ ਅਸੀਂ ਬੈਠੇ ਤਾਂ ਉਹਨਾਂ ਨੇ ਉਹ ਉਹਦੇ ਵਿੱਚੋਂ ਸਾਨੂੰ ਪੰਜ ਸੱਤ ਬੰਦ ਸੁਣਾਏ, ਜਾਣੀ ਇੱਕ ਪੇਜ ਉਹਦਾ ਸੁਣਾਇਆ।
ਹੂੰ ਜੀ। ਹੂੰ
ਅਤੇ ਮੈਂ ਹੈਰਾਨ ਹੋਇਆ ਮੈਂ ਕਿ ਇੱਕ ਕਵਿਤਾ ਜਿਹੜੀ ਉਹਨਾਂ ਨੇ ਉੱਨੀ ਸੌ ਪਚਾਨਵੇਂ ਛਿਆਨਵੇਂ 'ਚ ਲਿਖ ਕੇ, ਲੰਬੀ ਕਵਿਤਾ ਉਹ ਦੋ ਹਜ਼ਾਰ 'ਚ ਕੰਪਲੀਟ ਕਰ ਲਈ ਹੋਊਗੀ,
ਹੂੰ ਹੂੰ ਜੀ, ਇੰਨਾ ਵਕਤ ਲਿਆ, ਹੂੰ ਹੂੰ
ਇੰਨਾ ਵਕਤ ਲਿਆ। ਉਹ ਕੀ ਸੀ? ਉਹਦੇ ਪਿੱਛੇ ਸੁਰਜੀਤ ਪਾਤਰ ਦੀ ਸੋਚ, ਉਹਦਾ ਚੀਜ਼ ਨੂੰ ਰਿਫਾਈਨ ਕਰਨਾ, ਉਹਦੇ ਬਾਰੇ ਬਾਰ-ਬਾਰ ਵੱਖ-ਵੱਖ ਐਂਗਲਾਂ ਤੋਂ ਸੋਚਣਾ, ਇਹ ਸਾਰਾ ਕੁਝ ਸ਼ਾਮਲ ਆ।
ਹੂੰ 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 ਹੂੰ
ਅਤੇ ਅੱਜ ਕੱਲ੍ਹ ਸਾਡੇ ਕਵੀਆਂ ਦਾ ਇਹ ਹਾਲ ਆ ਕਿ ਉਹ ਕਵਿਤਾ ਲਿਖਦਿਆਂ ਸਾਰ ਪਹਿਲਾਂ ਫੇਸਬੁੱਕ 'ਤੇ ਪਾ ਦਿੰਦੇ ਨੇ, ਉਹਦੇ 'ਚ ਸਪੈਲਿੰਗ ਮਿਸਟੇਕ ਵੀ ਉਹਨਾਂ ਨੂੰ ਦਰਸ਼ਕ ਦੱਸ, ਮਤਲਬ ਰੀਡਰ ਦੱਸਦੇ ਨੇ ਕਿ ਇਹ 'ਚ ਆਹ ਗਲਤੀ ਰਹਿ ਗਈ, ਇਹਦੇ 'ਚ ਉਹ ਗਲਤੀ ਰਹਿ ਗਈ, ਪਰ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਵੀ ਲਿਖਤਾ ਅਤੇ ਤੁਰੰਤ ਲੋਕਾਂ ਤੱਕ ਪਹੁੰਚ ਜਾਵੇ।
ਪਹਿਲਾਂ ਦਰਸ਼ਕਾਂ ਦੇ ਸਾਹਮਣੇ ਵੀ ਆ ਹੂੰ ਰਿਐਕਸ਼ਨ ਜਦੀ ਆਵੇ।
ਹਾਂ, ਅਤੇ ਉਹ ਮੈਨੂੰ ਲੱਗਦਾ ਕਿ ਸਾਨੂੰ ਸਿੱਖਣ ਦੀ ਗੱਲ ਆ, ਸਾਡੇ ਵਾਸਤੇ ਬਹੁਤ ਵੱਡੀ ਗੱਲ ਆ ਕਿ ਤੁਸੀਂ ਆਪਣੀ ਰਚਨਾ ਨਾਲ ਕਿੰਨੇ ਸਬਰ ਨਾਲ ਉਹਦੇ ਲਿਖੇ ਜਾਣ ਤੋਂ ਬਾਅਦ ਉਹਦੇ ਨਾਲ ਡਾਇਲੋਗ ਕਰ ਸਕਦੇ ਹੋ, ਉਹਦੇ ਪ੍ਰਤੀ ਕੁਛ ਅੰਡਰਸਟੈਂਡਿੰਗ ਬਣਾਉਂਦੇ ਹੋ, ਕਿਸੇ ਨਾਲ ਡਿਸਕਸ ਕਰਦੇ ਹੋ ਕਿ ਪਹਿਲਾਂ ਹੀ ਨਸ਼ਰ ਕਰ ਦਿੰਦੇ ਹੋ।
ਜੀ ਜੀ ਹੂੰ ਜੀ ਜੀ ਹੂੰ ਹੂੰ
ਮਤਲਬ ਇਹ ਮੈਨੂੰ ਪਾਤਰ ਸਾਹਿਬ ਦਾ ਬਹੁਤ ਬਹੁਤ ਵੱਡਾ ਇੱਕ ਗੁਣ ਸੀ ਜਿਹੜਾ ਮੈਂ ਨਾਲ ਨਾਲੋਂ ਤੋਂ ਸਿੱਖਿਆ, ਅਡੋਪਟ ਵੀ ਕਰਦਾ, ਅਤੇ ਸਾਨੂੰ ਸਾਰਿਆਂ ਨੂੰ ਇਹ ਗੱਲ ਅਡੋਪਟ ਕਰਨੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ ਕਿ ਇਹ ਬਹੁਤ ਵੱਡੀ ਗੱਲ ਆ।
ਹੂੰ ਹੂੰ ਹੂੰ
ਫਿਰ ਉਹਨਾਂ ਦਾ ਸੋਚਣ ਦਾ ਜਿਹੜਾ ਦਾਇਰਾ ਸੀਗਾ,
ਹੂੰ
ਉਹਨਾਂ ਦੇ ਲਿਟਰੇਚਰ ਦਾ ਦਾਇਰਾ ਉਹ ਬਹੁਤ ਵਸੀਹ ਸੀਗਾ
ਹੂੰ
ਕਿ ਅਸੀਂ ਮਤਲਬ ਆਦਿ ਕਾਲ ਤੋਂ ਲੈ ਕੇ ਹੁਣ ਤੱਕ ਜੋ ਗੱਲਾਂ ਵਾਪਰਦੀਆਂ ਨੇ ਸੁਸਾਇਟੀ 'ਚ, ਉਹ ਉਹਨਾਂ ਨਾਲ ਡਾਇਲੋਗ ਕਰਦੇ ਸੀ।
ਹਾਂਜੀ।
ਉਹ ਆਪਣੇ ਬਾਰੇ ਵੀ ਡਾਇਲੋਗ ਕਰਦੇ ਆ, ਆਪਣੇ ਅੰਤਰਮਨ ਦੀਆਂ ਗੱਲਾਂ ਕਰਦੇ ਆ, ਫਿਰ ਉਹ ਬਾਹਰ ਬਾਰੇ ਕਰਦੇ ਆ।
ਹੂੰ ਹੂੰ ਹੂੰ
ਮਤਲਬ ਉਹਦੀ ਇੱਕ ਐਗਜ਼ਾਮਪਲ ਇਹ ਲਾ ਲਓ ਵੀ ਕਿਸਾਨ ਅੰਦੋਲਨ ਵੇਲੇ ਉਹ ਪੰਜ ਵਾਰ ਉੱਥੇ ਅੰਦੋਲਨ 'ਚ ਗਏ,
ਹੂੰ
ਉੱਥੇ ਉਹਨਾਂ ਨੇ ਡਾਇਲੋਗ ਕੀਤਾ। ਫਿਰ ਉਹਨਾਂ ਦੀ ਇੱਕ ਪੂਰੀ ਕਿਤਾਬ ਇਸ ਬਾਰੇ ਆਈ ਜਿਹਦੇ 'ਚ ਕੁਛ ਆਰਟੀਕਲ ਨੇ ਅਤੇ ਕਵਿਤਾਵਾਂ ਨੇ।
ਹੂੰ ਹੂੰ।
ਟ੍ਰਿਬਿਊਨ ਦੇ ਵਿੱਚ ਮੇਰਾ ਖਿਆਲ ਹਰ ਹਫ਼ਤੇ ਉਹਨਾਂ ਦਾ ਕੁਛ ਨਾ ਕੁਛ ਛਪਦਾ ਸੀ ਉਹਦੇ ਬਾਰੇ।
ਕਈ ਵਾਰੀ ਜਿਨ੍ਹਾਂ ਲੋਕਾਂ ਨੇ ਨਹੀਂ ਪੜ੍ਹਿਆ ਉਹ ਤਾਂ ਕਹਿੰਦੇ ਜੀ ਉਹਨਾਂ ਨੇ ਕੁਛ ਬਾਰੇ ਲਿਖਿਆ ਹੀ ਨਹੀਂ ਹੈਗਾ, ਪਤਾ ਹੀ ਕੱਖ ਨਹੀਂ।
ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ, ਉਹਨਾਂ ਨੂੰ ਪਤਾ ਹੀ ਨਹੀਂ ਇਹ ਉਹ ਕਿਹੜੀ ਕਵਿਤਾ ਉਹਨਾਂ ਦੀ ਬਾਤ ਨਿਰੀ ਇੰਨੀ ਹੀ ਨਹੀਂ ਹੈ ਨਾ, ਅਤੇ ਮੇਲਾ ਕਵਿਤਾ।
ਜੀ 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 ਹਾਂ, ਬਹੁਤ ਵਧੀਆ। ਹੂੰ
ਮਤਲਬ ਉਸ ਸ਼ਖਸ ਦੇ ਅੰਦਰ ਇੰਨਾ ਕੁਛ ਭਰਿਆ ਪਿਆ ਸੀ ਔਰ ਇੰਨਾ ਮੈਚਿਓਰ ਕਿਸਮ ਦੀ ਆਊਟਿੰਗ ਹੁੰਦੀ ਸੀ ਉਹਨਾਂ ਦੀ ਲਿਖਣ ਦੀ ਕਿ ਕਈ ਲੋਕਾਂ ਨੂੰ ਉਸ ਵੇਲੇ ਬਹੁਤ ਵੱਖਰਾ ਲੱਗਦਾ ਹੋਊ, ਪਰ ਜਦੋਂ ਬਾਅਦ 'ਚੋਂ ਹੌਲੀ ਹੌਲੀ ਉਹਦੇ ਬਾਰੇ ਸੋਚਦੇ ਆ ਤਾਂ ਲੱਗਦਾ ਕਿ ਸੁਰਜੀਤ ਪਾਤਰ ਸਾਡਾ ਬਹੁਤ ਮਹਾਨ ਵੱਡਾ ਕਵੀ ਸੀਗਾ ਜਿਹੜਾ ਇੰਨਾ ਸੋਚਦਾ ਸੀ, ਇੰਨੀਆਂ ਗੱਲਾਂ ਬਾਰੇ ਉਹਦੇ ਮਨ 'ਚ ਭਾਵ ਸੀਗੇ ਔਰ ਸੁਸਾਇਟੀ ਲਈ ਬਹੁਤ ਜ਼ਿਆਦਾ ਸੋਚਦੇ ਸੀ।
ਹੂੰ ਹੂੰ ਸੋਚਦੇ ਸੀਗੇ ਜੀ।
ਮਤਲਬ ਸੁਸਾਇਟੀ 'ਚ ਹੌਲੀ ਹੌਲੀ ਤਬਦੀਲੀਆਂ ਆ ਰਹੀਆਂ ਨੇ ਹੁਣ ਪੰਜਾਬ।
ਹੂੰ ਹੂੰ। ਨਹੀਂ, ਬੜੇ ਚਿੰਤਤ ਸੀਗੇ। ਅੱਜ ਗੱਲ ਹੋ ਰਹੀ ਸੀ ਮੈਡਮ ਨਾਲ, ਭੁਪਿੰਦਰ ਪਾਤਰ ਜੀ ਨਾਲ, ਉਹ ਕਹਿੰਦੇ ਵੀ ਜਦੋਂ ਲਾਸਟ ਜਿਹੜੇ ਟਾਈਮ ਸੀ ਉਦੋਂ ਮੈਨੂੰ ਕਹਿੰਦੇ ਵੀ ਮੇਰੇ ਕੋਲੇ ਮੈਨੂੰ ਲੱਗਦਾ ਵੀ ਸਮਾਂ ਘੱਟ ਆ, ਪਰ ਮੈਂ ਬਹੁਤ ਕੁਛ ਕਰਨਾ ਚਾਹੁੰਦਾ, ਵੀ ਸਾਨੂੰ ਕਿਤੇ ਪੈਸੇ ਦੀ ਕਮੀ ਆ ਰਹੀ ਹੈ, ਕਿਤੇ ਸਰਕਾਰ ਵੱਲੋਂ ਕੁਛ ਆ ਰਿਹਾ, ਕੋਈ ਕਮੀ ਆ ਰਹੀ ਹੈ।
ਹਾਂ ਜੀ, ਹੂੰ
ਅਤੇ ਉਹ ਬੜਾ ਉਹ ਕਹਿੰਦੇ ਵੀ ਮੇਰੇ ਸਾਹਮਣੇ ਉਹਨਾਂ ਨੇ ਬੜੀ ਵਧੀਆ ਬੈਠ ਕੇ ਅੱਧਾ ਘੰਟਾ ਘੰਟਾ ਟੋਕ ਕੀਤੀ ਵੀ ਮੈਂ ਬਹੁਤ ਕੁਛ ਕਰਨਾ ਚਾਹੁੰਦਾ, ਆਹ ਵੀ ਕਰਨਾ ਚਾਹੁੰਦਾ, ਆਹ ਵੀ ਕਰਨਾ ਚਾਹੁੰਦਾ, ਪਰ ਮੈਂ ਮਜਬੂਰ ਜਿਹਾ ਲੱਗਦਾ।
ਹੁਣ ਮੈਂ ਤੁਹਾਨੂੰ ਗੱਲ ਦੱਸਦਾ ਉਹਨਾਂ ਦੇ ਉਹਨਾਂ ਦੇ ਜਾਣ ਤੋਂ ਚਾਰ ਛੇ ਮਹੀਨੇ ਪਹਿਲਾਂ ਦੀ।
ਜੀ
ਅੱਜ ਕੱਲ੍ਹ ਜਿਹੜੇ ਸਥਿਤੀ 'ਚੋਂ ਅਸੀਂ ਲੰਘ ਰਹੇ ਹਾਂ, ਹਾਲਾਤ ਨੇ ਜਿਹੜੇ ਕਿ ਇੱਕ ਪਾਸੇ ਏ ਆਈ ਆ, ਰੋਬੋਟਿਕਸ ਨੇ, ਸੁਸਾਇਟੀ ਇੱਕਦਮ ਬਦਲ ਰਹੀ ਹੈ।
ਜੀ ਹੂੰ ਬਦਲ ਰਹੀ ਹੈ।
ਮਨੁੱਖ ਜਿਹੜਾ ਪਹਿਲਾਂ ਹਰ ਚੀਜ਼ 'ਤੇ ਡੋਮੀਨੇਟ ਕਰਦਾ ਸੀਗਾ, ਹੁਣ ਉਹਦੀ ਸਥਿਤੀ ਵੱਖਰੀ ਹੈ,
ਹੂੰ ਹਾਂਜੀ,
ਵੱਖਰੀ ਹੋ ਰਹੀ ਹੈ, ਸੌਰੀ।
ਟੈਕਨੋਲੋਜੀ ਡੋਮੀਨੇਟ ਕਰ ਰਹੀ ਹੈ।
ਹੁਣ ਹੋਣਾ ਕੀ ਆ ਕਿ ਜਿਹੜਾ ਏ ਆਈ ਆ ਉਹਦੀ ਉਹਦੇ 'ਚ ਇੰਨੀ ਤੇਜ਼ੀ ਨਾਲ ਉਹ ਚੀਜ਼ਾਂ ਬਦਲ ਰਹੀਆਂ ਨੇ ਕਿ ਮਨੁੱਖ ਦੇ ਤਾਂ ਵੱਸ ਦਾ ਹੀ ਨਹੀਂ ਹੈ ਵੀ ਉਹਦੇ ਵਾਂਗੂ ਮੈਮੋਰਾਈਜ਼ ਕਰ ਸਕੇ ਡਾਟਾ, ਉਨਾ ਵੱਡਾ ਡਾਟਾ ਅਸੀਂ ਸਮਝ ਸਕੀਏ, ਉਹਨੂੰ ਇੱਕਦਮ ਯਾਦ ਰੱਖ ਸਕੀਏ ਜਾਂ ਉਹਦੇ ਬਾਰੇ ਐਕਟ ਕਰ ਸਕੀਏ।
ਹੂੰ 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 ਹੂੰ
ਅਤੇ ਲੱਗਦਾ ਇਸ ਤਰ੍ਹਾਂ ਕਿ ਜਿਵੇਂ ਅਸੀਂ ਮਨੁੱਖ ਨੇ ਪਹਿਲਾਂ ਬਾਕੀ ਲੋਕ ਜਾਨਵਰਾਂ ਨੂੰ, ਨੇਚਰ ਨੂੰ ਡੋਮੈਸਟੀਕੇਟ ਕੀਤਾ, ਐਕਸਪਲੋਇਟ ਕੀਤਾ, ਰੋਇਨ ਤੱਕ ਕੀਤਾ,
ਹੂੰ
ਅਤੇ ਹੁਣ ਏ ਆਈ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਉਹ ਮਨੁੱਖ ਨਾਲ ਐਂ ਕਰ ਸਕਦਾ।
ਹਾਂ
ਮਨੁੱਖ ਮਤਲਬ ਦੂਸਰੀ ਪੋਜੀਸ਼ਨ 'ਚ ਆ ਜਾਏਗਾ।
ਹੂੰ
ਇਹ ਨਹੀਂ ਵੀ ਉਹ ਸਾਰਾ ਕੁਝ ਖਤਮ ਹੋ ਜਾਏਗਾ, ਹੋਪ ਹਰ ਵੇਲੇ ਹੁੰਦੀ ਆ।
ਹੂੰ ਹੂੰ
ਅਤੇ ਉਹਦੇ ਵਿੱਚ ਇਹ ਆ ਕਿ ਜਿਹੜੇ ਚਿੰਤਨਸ਼ੀਲ ਬੰਦੇ ਨੇ, ਜਿਨ੍ਹਾਂ ਕੋਲੇ ਸਵਾਲ ਨੇ, ਉਹ ਰੈਲੇਵੈਂਟ ਰਹਿਣਗੇ, ਤੇ ਜਿਹੜੇ ਸਿਰਫ ਟੈਕਨੋਲੋਜੀ ਵਰਤਣ ਤੇ ਖਾਣ, ਉਹ ਬੰਦੇ ਦੂਸਰੇ ਸੈਗਮੈਂਟ ਚਲੇ ਜਾਣਗੇ।
ਹੂੰ ਹੂੰ ਜੀ ਜੀ
ਪਾਤਰ ਸਾਹਿਬ ਨੇ ਇਹਨਾਂ ਚੀਜ਼ਾਂ ਬਾਰੇ ਵੀ ਬਹੁਤ ਸੋਚਿਆ, ਲਿਖਿਆ।
ਹੂੰ ਹੂੰ
ਤੇ ਉਹ ਅਮਰਜੀਤ ਗਰੇਵਾਲ ਉਹਨਾਂ ਦਾ ਇੱਕ ਸੋਦਾਰ ਕਿਤਾਬ ਨਾਟਕ ਹੈ, ਉਹਦੇ ਲਈ ਉਹਨਾਂ ਨੇ ਇੱਕ ਗੀਤ ਲਿਖਿਆ ਨੱਚ ਰੋਬੋ ਨੱਚ, ਹੂੰ ਤੇ ਉਹ ਪੜ੍ਹ ਕੇ ਪਤਾ ਲੱਗਦਾ ਤੁਹਾਨੂੰ ਵੀ ਉਹ ਕਿੰਨਾ ਗਹਿਰਾ ਇਹਨਾਂ ਚੀਜ਼ਾਂ ਬਾਰੇ ਸੋਚਦੇ ਸੀ।
ਹੂੰ ਹੂੰ ਹੂੰ
ਸੋ ਸੁਸਾਇਟੀ ਦੀ ਹਰ ਮੋੜ ਬਾਰੇ ਉਹਨਾਂ ਦੇ ਮਨ 'ਚ ਬਹੁਤ ਚੀਜ਼ਾਂ ਸੀ ਜਿਹੜੀਆਂ ਉਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ।
ਹੂੰ ਹੂੰ
ਤੇ ਐਵੇਂ ਜਿਵੇਂ ਹੀ ਇਹ ਜਿਹੜਾ ਫਿਊਚਰ ਆ, ਸੌਰੀ ਬਹੁਤ ਗਲਾ ਖਰਾਬ ਲੱਗਦਾ ਮੈਨੂੰ, ਕਿ ਇੱਕ ਪਾਸੇ ਮਨੁੱਖ ਆ, ਇੱਕ ਪਾਸੇ ਕੁਦਰਤ ਆ ਔਰ ਇੱਕ ਪਾਸੇ ਏ ਆਈ ਆ।
ਹੂੰ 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 ਹੂੰ
ਜਿਹੜਾ ਫਿਊਚਰ ਦਾ ਵਰਲਡ ਆ, ਉਹ ਤਿੰਨਾਂ ਦੀ ਕੋਆਰਡੀਨੇਸ਼ਨ ਦੇ ਨਾਲ ਚੱਲਣ ਵਾਲਾ, ਜਿਹਨੂੰ ਪੋਸਟ ਹਿਊਮਨਿਜ਼ਮ ਕਿਹਾ ਜਾਂਦਾ।
ਜੀ ਹੂੰ
ਪਾਤਰ ਸਾਹਿਬ ਨੇ ਪਿਛਲੇ ਸਾਲ ਆਰਟਸ ਕਾਉਂਸਲ ਦੇ ਜਦੋਂ ਚੇਅਰਮੈਨ ਸੀਗੇ, ਉਹਨਾਂ ਨੇ ਉਹ ਸੈਮੀਨਾਰ ਕੀਤਾ ਪੋਸਟ ਹਿਊਮਨਿਜ਼ਮ ਤੇ, ਦੋ ਦਿਨ ਦਾ ਸੈਮੀਨਾਰ, ਜਿਹੜਾ ਕਿ ਹਿੰਦੁਸਤਾਨ 'ਚ ਕਿਸੇ ਹੋਰ ਭਾਸ਼ਾ 'ਚ ਉਸ ਵੇਲੇ ਤੱਕ ਨਹੀਂ ਸੀ ਹੋਇਆ, ਅਜੇ ਤੱਕ ਨਹੀਂ ਹੋਇਆ।
ਹੂੰ ਹੂੰ ਜੀ
ਅਸੀਂ ਉਹਦਾ ਜਿਹੜਾ ਇੱਕ ਨੈਕਸਟ ਸੈਸ਼ਨ ਆ, ਉਹ ਅਸੀਂ ਸੈਮੀਨਾਰ ਹੁਣ ਕਰ ਰਹੇ ਹਾਂ।
ਹੂੰ ਜੀ
ਪਰ ਉਹ ਇੰਨਾ ਚਿੰਤਨਸ਼ੀਲ ਸੀਗੇ ਉਹਨਾਂ ਗੱਲਾਂ ਬਾਰੇ ਕਿ ਦੁਨੀਆ ਦੀ ਹਰ ਨਵੀਂ ਚੀਜ਼, ਹਰ ਨਵੀਂ ਸੋਚ ਬਾਰੇ ਅਸੀਂ ਗੱਲ ਕਰੀਏ, ਉਹਦੇ ਨਾਲ ਡਾਇਲੋਗ ਕਰੀਏ।
ਹੂੰ ਜੀ ਜੀ
ਸੋ ਇਸ ਤਰ੍ਹਾਂ ਦੇ ਉਹ ਸਾਡੇ ਥਿੰਕਰ, ਫਿਲਾਸਫਰ, ਪੋਇਟ ਨੇ।
ਹੂੰ
ਫਿਰ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਭਾਸ਼ਾ ਇੱਕ ਮੇਨ ਗੱਲ ਵੀ ਉਹ ਸ਼ਬਦ, ਸ਼ਬਦਾਂ ਦੀ ਚੋਣ, ਉਹਨਾਂ ਦਾ ਵਹਾਅ, ਉਹ ਇੰਨਾ ਮਤਲਬ ਉਹਨਾਂ ਦੀ ਕਵਿਤਾ ਦੇ ਵਿੱਚ ਸ਼ਬਦ ਆ ਕੇ ਐਨ ਪਾਣੀ ਵਾਂਗੂ ਵਹਿੰਦੇ ਸੀਗੇ।
ਹੂੰ ਹੂੰ ਸਹੀ ਗੱਲ ਜੀ ਜੀ
ਫਿਰ ਉਹਨਾਂ ਦਾ ਜਿਹੜਾ ਆਪਣਾ ਸੋਚਣ ਬਾਰੇ ਆ ਤਰੀਕਾ, ਉਹਦੇ ਵਿੱਚ ਵੀ ਮੈਨੂੰ ਉਹਨਾਂ ਦਾ ਇੱਕ ਸ਼ੇਰ ਆ, ਦੋ ਨੇ ਛੋਟੇ ਛੋਟੇ।
ਹੂੰ ਹੂੰ
ਇਬਾਰਤ ਮੈਂ ਨਹੀਂ ਕੋਈ ਸ਼ਿਲਾ ਲੇਖੀ ਲਿਖੀ ਹੋਈ,
ਹੂੰ ਜੀ
ਇਬਾਰਤ ਮੈਂ ਨਹੀਂ ਕੋਈ ਸ਼ਿਲਾ ਲੇਖੀ ਲਿਖੀ ਹੋਈ, ਮੈਂ ਹਾਂ ਇੱਕ ਬਣ ਰਿਹਾ ਫਿਕਰਾ ਜੋ ਅਕਸਰ ਬਦਲਦਾ ਰਹਿਣਾ।
ਆ ਲੇਖੀ ਲਿਖੀ ਹੋਈ ਮੈਂ ਹਾਂ ਜੋ ਅਕਸ ਬਦਲਦਾ ਰਹਿੰਦਾ। ਵਾਹ।
ਇਹ ਜੋ ਅਕਸਰ ਬਦਲਦਾ ਰਹਿਣਾ, ਇਹ ਉਹਨਾਂ ਦੀ ਟੋਟਲ ਫਿਲਾਸਫੀ ਤੇ ਬੇਸਡ ਆ ਕਿ ਉਹ ਹਰ ਨਵੀਂ ਚੀਜ਼ ਦੇ ਬਾਰੇ ਚਿੰਤਨਸ਼ੀਲ ਰਹਿੰਦੇ ਸੀ।
ਹੂੰ ਹੂੰ
ਫਿਰ ਉਹ ਮਤਲਬ ਉਹਨਾਂ ਦਾ ਇੱਕ ਹੋਰ ਸ਼ੇਰ ਆ, ਜਿਵੇਂ ਬਲਦੀ ਹੈ ਕੋਈ ਹੋਮ ਯੱਗ ਦੀ ਅੱਗ ਮੇਰੇ ਅੰਦਰ, ਪਵਿੱਤਰ ਹੋਣ ਖਾਤਰ ਇਉਂ ਮੈਂ ਅਕਸਰ ਸੁਲਗਦਾ ਰਹਿਣਾ।
ਹੂੰ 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 ਹੂੰ
ਪਵਿੱਤਰ ਹੋਣ ਖਾਤਰ, ਮਤਲਬ ਕਵਿਤਾ ਦਾ ਰਿਸ਼ਤਾ ਉਹਨਾਂ ਨਾਲ ਪਵਿੱਤਰਤਾ ਦਾ ਰਿਸ਼ਤਾ, ਬਹੁਤ ਗਹਿਰਾ ਰਿਸ਼ਤਾ।
ਹੂੰ ਜੀ ਹੂੰ
ਸੋ ਮੈਨੂੰ ਲੱਗਦਾ ਕਿ ਅਸੀਂ ਸੁਭਾਗੇ ਹਾਂ ਕਿ ਉਹਨਾਂ ਦੀ ਸੰਗਤ 'ਚ ਰਹੇ ਅਤੇ ਉਹਨਾਂ ਦੀਆਂ ਪਲ ਪਲ ਦੀਆਂ ਯਾਦਾਂ ਸਾਡੇ ਨਾਲ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਜ਼ਿੰਦਗੀ ਦੇ ਬਹੁਤ ਬਹੁਤ ਅਰਥ ਕੱਢਣੇ ਆ।
ਜੀ। ਹੂੰ ਹੂੰ
ਜ਼ਿੰਦਗੀ, ਸਾਰੀ ਜ਼ਿੰਦਗੀ ਅਸੀਂ ਉਹਨਾਂ 'ਚੋਂ ਬਹੁਤ ਕੁਝ ਸਿੱਖਣਾ, ਉਹਨਾਂ ਗੱਲਾਂ ਨੂੰ ਉਹਨਾਂ ਨੂੰ ਅਪਲਾਈ ਕਰਨਾ, ਅਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਜੇ ਅਸੀਂ ਫਾਲੋ ਕਰਾਂਗੇ ਤਾਂ ਸਾਡੀ ਸੁਸਾਇਟੀ ਦੇ ਵਿੱਚ ਅਸੀਂ ਕੋਈ ਬਹੁਤ ਚੰਗਾ ਕਰ ਸਕਦੇ ਹਾਂ।
ਜੀ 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 ਜੀ। ਅਤੇ ਤੁਸੀਂ ਹੁਣ ਜਿਹੜੇ ਆਰਟ ਕੌਂਸਲ, ਤੁਸੀਂ ਉਹਨਾਂ ਤੋਂ ਬਾਅਦ ਚੇਅਰਮੈਨ ਬਣੇ ਹੋ, ਅਤੇ ਉਸ ਦੇ ਵਿੱਚ ਕੀ ਕੀ ਹੁਣ ਤੱਕ ਤੁਸੀਂ ਪ੍ਰੋਗਰਾਮ ਕੀਤੇ ਜਾਂ ਤੁਹਾਡਾ ਅੱਗੇ ਜਿਹੜੇ ਫਿਊਚਰ ਨੇ, ਜਿਵੇਂ ਚੌਦਾਂ ਜਨਵਰੀ ਨੂੰ ਉਹਨਾਂ ਦਾ ਜਨਮ ਦਿਨ ਆ ਰਿਹਾ, ਅਤੇ ਉਹਦੇ ਉੱਤੇ ਕੀ ਤੁਹਾਡੇ ਪ੍ਰੋਗਰਾਮ ਜਿਹੜੇ ਉਲੀਕੇ ਨੇ?
ਜੀ। ਅਸੀਂ ਬਹੁਤ ਬਹੁਤ ਸਾਰੇ ਸੈਮੀਨਾਰਸ ਨੇ, ਜਿਵੇਂ ਪੋਸਟ ਹਿਊਮਨਿਜ਼ਮ ਦੇ ਉੱਪਰ ਸੈਮੀਨਾਰ ਆ, ਭਾਸ਼ਾ ਦੇ ਉੱਪਰ ਬਹੁਤ ਵੱਡਾ ਸੈਮੀਨਾਰ ਆ, ਬਹੁਤ ਸਾਰੇ ਪ੍ਰੋਗਰਾਮ ਕਰ ਰਹੇ ਹਾਂ।
ਜੀ ਜੀ ਜੀ
ਇੱਕ ਅਸੀਂ ਨਵੀਂ ਅਕੈਡਮੀ ਇੰਟਰੋਡਿਊਸ ਕੀਤੀ ਆ।
ਜੀ
ਆਰਟ ਕਾਉਂਸਲ ਦੇ ਵਿੱਚ ਪਹਿਲਾਂ ਤਿੰਨ ਅਕੈਡਮੀਆਂ ਨੇ, ਇੱਕ ਲਿਟਰੇਚਰ ਦੀ ਆ, ਇੱਕ ਥੀਏਟਰ ਦੀ ਆ, ਸੰਗੀਤ ਅਤੇ ਥੀਏਟਰ ਦੀ, ਇੱਕ ਆਰਟ ਦੀ ਹੈ।
ਜੀ ਜੀ। ਇੱਕ ਆਰਟ, ਜੀ ਜੀ।
ਅਤੇ ਅਸੀਂ ਉਹਦੇ 'ਚ ਇੱਕ ਚੌਥੀ ਅਕੈਡਮੀ ਪ੍ਰਪੋਜ਼ ਕੀਤੀ ਆ, ਜਿਹੜੀ ਹੈਗੀ ਆ Academy of Cinema and Digital Arts, ਕਿਉਂਕਿ ਅੱਜ ਦਾ ਸਮਾਂ ਜਿਹੜਾ ਉਹ ਡਿਜੀਟਲ ਆਰਟਸ ਦੇ ਨਾਲ ਜੁੜਿਆ।
ਹੂੰ ਜੀ। ਹੂੰ ਜੀ।
ਸਿਨੇਮਾ ਸਾਡੀ ਸਭ ਤੋਂ ਵੱਡੀ ਫੋਰਮ ਆ, ਅਤੇ ਉਹ ਪਹਿਲੀ ਸਾਡੀ ਜਨਰਲ ਕਾਉਂਸਲ ਦੀ ਮੀਟਿੰਗ ਦੇ ਵਿੱਚ ਅਤੇ ਉਹ ਸਾਰਾ ਅਪਰੂਵ ਹੋ ਗਿਆ।
ਹੂੰ ਜੀ।
ਉਹਦੀਆਂ ਹੁਣ ਉਹ ਫੋਰਮੈਲਿਟੀਜ਼ ਨੇ, ਉਹਦੀਆਂ ਰਜਿਸਟ੍ਰੇਸ਼ਨ ਦੀਆਂ ਹੋਰ ਉਹ ਚੱਲ ਰਹੀਆਂ ਨੇ।
ਜੀ ਜੀ।
ਪਰ ਅਸੀਂ ਫਿਰ ਵੀ ਹੁਣ ਤੱਕ ਜਿਹੜਾ ਪਹਿਲਾ ਪ੍ਰੋਗਰਾਮ ਅਸੀਂ ਕੀਤਾ ਸਭ ਤੋਂ, ਉਹ ਉਸ ਅਕੈਡਮੀ ਵੱਲੋਂ ਹੀ ਡਿਜ਼ਾਈਨ ਕੀਤਾ ਕੀਤਾ, ਜਿਹਦੇ ਵਿੱਚ ਅਸੀਂ ਕਿਹਾ ਕਿ ਜਿਹੜਾ ਸਮਾਰਟਫੋਨ ਆ ਉਹਦੇ ਨਾਲ ਵੀਡੀਓ ਬਣਦੀ ਹੈ, ਅਤੇ ਇਸ ਵੇਲੇ ਤਾਂ ਔਸਕਰ ਅਵਾਰਡ ਤੱਕ ਦੀਆਂ ਕੰਪੀਟੀਸ਼ਨ ਹੋ ਰਹੇ ਨੇ ਜਿਨ੍ਹਾਂ ਦੇ ਵਿੱਚ ਚੁਣੀਆਂ ਜਾਂਦੀਆਂ ਨੇ।
ਹੂੰ ਠੀਕ ਹੈ ਜੀ। ਵੀਡੀਓ, ਹਾਂ, ਉਹ ਵੀ ਮੋਬਾਇਲ 'ਤੇ, ਹਾਂਜੀ ਹਾਂਜੀ।
ਅਤੇ ਉਹ ਇੱਕ ਹੁਨਰ ਆ ਕਿ ਅਸੀਂ ਮੋਬਾਈਲ 'ਤੇ ਸਿਰਫ ਚੈਟ ਕਰੀ ਜਾਈਏ, ਇਹਦੇ ਨਾਲ ਟਾਈਮ ਵੇਸਟ ਕਰਨ ਨਾਲੋਂ ਜੇ ਅਸੀਂ ਉਹਦੀ ਫਿਲਮ ਮੇਕਿੰਗ ਲਰਨਿੰਗ ਕਰਦੇ ਹਾਂ ਤਾਂ ਅਸੀਂ ਇੱਕ ਸ਼ਾਰਟ ਫਿਲਮ ਬਣਾ ਸਕਦੇ ਹਾਂ ਆਪੋ ਆਪਣੇ ਖਿਆਲ ਮੁਤਾਬਕ।
ਹੂੰ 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 ਜੀ ਜੀ।
ਅਤੇ ਉਹਦੀ ਛੇ ਦਿਨ ਦੀ ਅਸੀਂ ਵਰਕਸ਼ਾਪ ਲਾਈ।
ਹੂੰ
ਹਰਜੀਤ ਸਾਡੇ ਪ੍ਰੈਜ਼ੀਡੈਂਟ ਨੇ ਉਸ ਅਕੈਡਮੀ ਦੇ, ਅਤੇ ਉਹ ਛੇ ਦਿਨਾਂ ਦੇ ਵਿੱਚ ਤੀਹ ਪੈਂਤੀ ਸਟੂਡੈਂਟ ਸੀ ਜਿਨ੍ਹਾਂ ਨੇ ਸੱਤ ਫਿਲਮਾਂ ਬਣਾਈਆਂ।
ਜੀ। ਓ ਜੀ।
ਮਤਲਬ ਸਿੱਖਣ ਦੇ ਨਾਲ ਨਾਲ ਉਹਨਾਂ ਨੇ ਅੱਗੇ ਕੰਮ ਕੀਤਾ, ਅਤੇ ਉਹ ਫਿਲਮਾਂ ਇੰਨੀਆਂ ਖੂਬਸੂਰਤ ਬਣੀਆਂ ਨੇ ਕਿ ਲੱਗਦਾ ਹੀ ਨਹੀਂ ਕਿ ਇਹ ਉਹਨਾਂ ਬੰਦਿਆਂ ਨੇ ਬਣਾਈਆਂ ਜਿਹੜੇ ਵਰਕਸ਼ਾਪ ਲਾ ਰਹੇ ਨੇ।
ਹੂੰ ਹੂੰ ਜੀ।
ਸੋ ਇਹ ਇੱਕ ਪੋਜ਼ੀਟਿਵ ਗੱਲ ਆ ਕਿ ਜਿਹੜੀ ਫਿਊਚਰਿਸਟਿਕ ਅਸੀਂ ਕਰ ਸਕਦੇ ਹਾਂ, ਜਿਹੜੀ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ ਇਸੇ ਤਰ੍ਹਾਂ ਹੀ ਅਸੀਂ ਹੁਣ ਪਾਤਰ ਸਾਹਿਬ ਦਾ ਜਨਮ ਦਿਨ ਆ ਰਿਹਾ ਚੌਦਾਂ ਜਨਵਰੀ ਨੂੰ, ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇੱਕ ਬਹੁਤ ਵੱਡਾ ਪ੍ਰੋਗਰਾਮ ਕਰ ਰਹੇ ਹਾਂ।
ਜੀ ਜੀ। ਜੀ।
ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ ਉਹਦੇ 'ਚ ਪ੍ਰਜ਼ਾਈਡ ਕਰਨਗੇ, ਉੱਥੇ ਆਉਣਗੇ।
ਜੀ ਮੁੱਖ ਮਹਿਮਾਨ ਜੀ। ਹੂੰ
ਉਸ ਪ੍ਰੋਗਰਾਮ ਦੇ ਵਿੱਚ ਅਸੀਂ ਦੋ ਹਿੱਸੇ ਰੱਖੇ ਨੇ।
ਜੀ
ਇੱਕ ਤਾਂ ਇੱਕ ਲੈਕਚਰ ਲੜੀ ਸ਼ੁਰੂ ਕਰ ਰਹੇ ਹਾਂ, ਹਰ ਸਾਲ ਪਾਤਰ ਸਾਹਿਬ ਦੀ ਯਾਦ ਦੇ ਵਿੱਚ ਇੱਕ ਲੈਕਚਰ ਹੋਇਆ ਕਰੇਗਾ।
ਜੀ ਜੀ।
ਇਸ ਵਾਰੀ ਉਹ ਅਮਰਜੀਤ ਗਰੇਵਾਲ ਹੁਣੀ ਕਰਨਗੇ।
ਠੀਕ ਹੈ।
ਉਸ ਤੋਂ ਬਿਨਾਂ ਇੱਕ ਗਾਇਨ ਦਾ ਸੈਸ਼ਨ ਆ।
ਜੀ।
ਸੋ ਅਸੀਂ ਉਹਨਾਂ ਨੂੰ ਜਿਹੜੀ ਪਹਿਲੇ ਜਨਮ ਦਿਨ 'ਤੇ ਸ਼ਰਧਾਂਜਲੀ ਦੇ ਰਹੇ ਹਾਂ ਜਾਂ ਉਹਨੂੰ ਕਹੋ ਵੀ ਸੈਲੀਬ੍ਰੇਟ ਕਰ ਰਹੇ ਹਾਂ।
ਸੈਲੀਬ੍ਰੇਟ ਕਰ।
ਸੋ ਇਹ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਅਤੇ ਇਸ ਤੋਂ ਬਿਨਾਂ ਸਾਡੇ ਰੰਧਾਵਾ ਸਾਹਿਬ ਦਾ ਫੈਸਟੀਵਲ ਹੋਣਾ, ਸੁਰਜੀਤ ਪਾਤਰ ਉਹਨਾਂ ਦੇ ਬਾਰੇ ਅਸੀਂ ਇੱਕ ਬਹੁਤ ਵੱਡਾ ਫੈਸਟੀਵਲ ਔਰਗਨਾਈਜ਼ ਕੀਤਾ, ਮਤਲਬ ਸਾਰਾ ਚਾਕ ਆਊਟ ਕੀਤਾ ਵਾ, ਉਹ ਵੀ ਕਰਾਂਗੇ।
ਜੀ। ਠੀਕ ਹੈ। ਠੀਕ ਹੈ।
ਸੋ ਅਸੀਂ ਲਿਟਰੇਚਰ ਦੇ ਵਿੱਚ ਜੋ ਵਧੀਆ ਹੋ ਸਕਦਾ, ਆਰਟ ਜੋ ਵਧੀਆ ਹੋ ਸਕਦਾ, ਸੰਗੀਤ ਜੋ ਵਧੀਆ ਹੋ ਸਕਦਾ, ਉਹ ਕਰਾਂਗੇ ਅਤੇ ਇਹੀ ਸਾਡਾ ਥਾਈ ਹੈ।
ਜੀ ਜੀ। ਠੀਕ ਹੈ। ਅਤੇ ਇੱਕ ਅਮਰਜੀਤ ਗਰੇਵਾਲ ਜੀ ਏ ਆਈ ਦੇ ਪਿੱਛੇ ਜਿਹੜਾ ਪੰਜਾਬੀ ਦਾ ਡਾਟਾ ਵਗੈਰਾ ਉਹਦੇ ਵਿੱਚ ਕਾਫੀ ਉਹ ਮਿਹਨਤ ਕਰ ਰਹੇ ਨੇ, ਅਤੇ ਉਹ ਕਿੱਥੇ ਕੁ ਤੱਕ ਪਹੁੰਚੀ ਹੈ ਗੱਲ?
ਹਾਂ ਹਾਂ, ਉਸ ਗੱਲ ਦਾ ਸਾਰਾ ਪ੍ਰੋਜੈਕਟ ਜਿਹੜਾ ਉਹ ਸੀ ਐਮ ਸਾਹਿਬ ਨੇ ਪਹਿਲਾਂ ਤਾਂ ਸੀਗਾ ਵੀ ਸ਼ਾਇਦ ਅਸੀਂ ਸਾਰਾ ਕਰਾਂਗੇ, ਫਿਰ ਉਹ ਭਾਸ਼ਾ ਵਿਭਾਗ ਨੂੰ ਦੇ ਦਿੱਤਾ ਗਿਆ ਵੀ ਕਿਉਂਕਿ ਉਹਨਾਂ ਕੋਲੇ ਸਟਾਫ ਹੈ, ਉਹਨਾਂ ਕੋਲੇ ਸਾਰਾ, ਉਹਨਾਂ ਨੂੰ ਲੱਗਦਾ ਸੀ ਵੀ ਇਹ ਕਰ ਸਕਦੇ ਨੇ।
ਜੀ ਜੀ। ਠੀਕ ਹੈ। ਜੀ ਜੀ।
ਸੋ ਉਹ ਪ੍ਰੋਜੈਕਟ ਉਹਨਾਂ ਦੇ ਕੋਲੇ ਆ ਅਤੇ ਉਹ ਵੀ ਕੰਮ ਕਰ ਰਿਹਾ ਅਤੇ ਅਸੀਂ ਆਪਣੇ ਲੈਵਲ 'ਤੇ ਵੀ ਕਰ ਰਹੇ ਹਾਂ।
ਜੀ। ਠੀਕ ਹੈ। ਠੀਕ ਹੈ ਦੋਸਤੋ, ਇਹ ਸਨ Swarnjit Singh ਜੀ, ਜਿਨ੍ਹਾਂ ਨੇ ਸੁਰਜੀਤ ਪਾਤਰ ਜੀ ਬਾਰੇ ਕੁਝ ਆਪਣੇ ਆਪਣੇ ਨਾਲ ਜਿਹੜੀਆਂ ਉਹਨਾਂ ਦੀਆਂ ਯਾਦਾਂ ਸੀ ਉਹ ਸਾਂਝੀਆਂ ਕੀਤੀਆਂ। ਤੇ ਆਪਾਂ ਮਿਲਦੇ ਰਵਾਂਗੇ ਰਵੀ ਵਿਦ ਟਾਕ ਸ਼ੋਅ 'ਚ ਅੱਗੇ ਹੋਰ ਸ਼ਖਸੀਅਤ ਨੂੰ ਲੈ ਕੇ। ਤਦ ਤੱਕ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।